ਚੀਰ ਦਿੰਦੇ ਆ ਪਹਾੜ ਹੁੰਦਾ ਜਿਨ੍ਹਾਂ ਨੂੰ ਜਨੂਨ।
ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ।
ਚੀਰ ਦਿੰਦੇ ਆ ਪਹਾੜ ਹੁੰਦਾ ਜਿਨ੍ਹਾਂ ਨੂੰ ਜਨੂਨ।
ਰਹਿ ਕੇ ਮੰਜ਼ਲਾਂ ਤੋਂ ਦੂਰ ਕਿੱਥੇ ਮਿਲਦਾ ਸਕੂਨ।
ਹਾਰਦੇ ਨਹੀਂ ਹੁੰਦੇ ਕਦੇ ਮਰਦ ਦਲੇਰ, ਬਸ ਹੌਸਲੇ ਬਣਾ ਕੇ ਤੁਸੀਂ ਬੰਬ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ।
ਦੇਖ ਲਿਖਦੇ ਮੈਂ ਲੋਕ ਹੱਥਾਂ ਬਾਹਾਂ ਤੋਂ ਬਗੈਰ।
ਪਹੁੰਚ ਚੰਨ ਤੱਕ ਜਾਂਦੇ ਲੋਕੀ ਰਾਹਾਂ ਤੋਂ ਬਗੈਰ।
ਦੇਖ ਲਿਖਦੇ ਮੈਂ ਲੋਕ ਹੱਥਾਂ ਬਾਹਾਂ ਤੋਂ ਬਗੈਰ।
ਪਹੁੰਚ ਚੰਨ ਤੱਕ ਜਾਂਦੇ ਲੋਕੀ ਰਾਹਾਂ ਤੋਂ ਬਗੈਰ।
ਬਦਲ ਕੇ ਹਟਾਂਗੇ ਹਵਾਵਾਂ ਦੇ ਵੀ ਰੁੱਖ, ਲਾ ਕੇ ਸੋਚਾਂ ਨੂੰ ਉਕਾਬਾਂ ਵਾਲੇ ਖੰਭ ਰੱਖਿਓ।
ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ। ਅਸੀਂ ਜਿੱਤਾਂਗੇ ਜ਼ਰੂਰ, ਜਾਰੀ ਜੰਗ ਰੱਖਿਓ, ਜਾਰੀ ਜੰਗ ਰੱਖਿਓ।
ਫਿਲਹਾਲ ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ Punjab Haryana live ਤੇ ਮੈਂ ਹਾਂ ਜਤਨ। bathinda ਦੀ ਹੌਟ ਸੀਟ ਹੈ ਜਿਹੜੀ ਲਗਾਤਾਰ ਭਖ ਚੁੱਕੀ ਹੈ। ਲਗਾਤਾਰ ਦੀਆਂ ਤਸਵੀਰਾਂ ਹੈ ਸੰਗਤ ਬਲਾਕ ਦੀਆਂ ਨੇ, ਜਿੱਥੇ ਕਿ ਲਗਾਤਾਰ ਆਮ ਆਦਮੀ ਪਾਰਟੀ ਦੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ, ਜੋ ਕਿ ਕੈਬਨਿਟ ਮੰਤਰੀ ਨੇ, ਅੱਜ ਉਹਨਾਂ ਦੇ ਬੇਟੇ ਅਮਿਤ ਖੁੱਡੀਆਂ ਜੋ ਕਿ ਲਗਾਤਾਰ ਸੰਗਤ ਬਲਾਕ ਦੇ ਵਿੱਚ ਪ੍ਰਚਾਰ ਕਰਦੇ ਹੋਏ ਨੇ। ਤਮਾਮ ਗੱਲਬਾਤ ਕਰਾਂਗੇ। ਖੁੱਡੀਆਂ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਚੋਣ ਪ੍ਰਚਾਰ ਨੂੰ?
ਅ, ਬਹੁਤ ਉਤਸ਼ਾਹ ਜੀ ਸਾਰੇ ਭਰਾਵਾਂ 'ਚ। ਸਾਰੇ ਯੂਥ ਵਿੰਗ ਦੇ ਬਲਾਕ ਨੇ ਛੋਟੇ ਜਿਹੇ ਬਲਾਕ ਚੋਂ ਕਾਫੀ ਸਾਥੀਆਂ ਨੂੰ ਇਕੱਠਾ ਕੀਤਾ ਤੇ ਸਾਡਾ ਹੌਸਲਾ ਵਧਾਇਆ।
ਤਾਂ ਕਿਵੇਂ ਦੇਖਦੇ ਹੋ, ਅਹ ਸਾਰੀਆਂ ਸੀਟਾਂ ਦੇ ਸਾਰੇ ਉਮੀਦਵਾਰ ਮੈਦਾਨ ਦੇ ਵਿੱਚ ਆ ਗਏ ਨੇ, ਕਿਵੇਂ ਦੇਖਦੇ ਹੋ ਲਗਾਤਾਰ ਦੀਆਂ?
ਨਹੀਂ, ਵਧੀਆ ਜੀ, ਸਾਰੇ ਪਲੇਅਰਾਂ ਦੀ ਐਂਟਰੀ ਪੈ ਗਈ ਹੈ, ਗਰਾਊਂਡ ਫੁੱਲ ਹੈ। ਜਿਹਦੀ ਮਿਹਨਤ ਜ਼ਿਆਦਾ ਹੋਈ, ਜਿਹਦੇ ਨਾਲ ਲੋਕਾਂ ਦੀ ਦੁਆ ਹੋਈ, ਰੱਬ ਉਹਨਾਂ ਦੇ ਫਤਵਾ ਜ਼ਰੂਰ ਦੇਊਗਾ।
ਤਾਂ ਲਗਾਤਾਰ ਸਾਰੇ ਪਲੇਅਰ ਸੀ ਜਿਨ੍ਹਾਂ ਦੀ ਉਡੀਕ ਸੀਗੀ, ਉਹ ਵੀ ਅੱਜ ਮੈਦਾਨ ਦੇ ਵਿੱਚ ਘੰਟਾ ਪਹਿਲਾਂ ਐਲਾਨ ਹੋ ਗਿਆ। ਕੀ ਲੱਗਦਾ ਹੌਟ ਸੀਟ bathinda ਦੀ ਕੀ ਨਤੀਜੇ?
ਬਿਲਕੁਲ ਜੀ, ਉਡੀਕ ਹੀ ਉਹਨਾਂ ਦੀ ਸੀਗੀ ਕਿਉਂਕਿ ਪੰਦਰਾਂ ਸਾਲਾਂ ਤੋਂ ਸ਼ਾਸਨ 'ਚ ਹੈ ਤੇ ਲੋਕ ਲੋਕ ਹੀ ਸਭ ਤੋਂ ਵੱਡੀ ਚੀਜ਼ ਹੁੰਦੇ ਆ। ਲੋਕਾਂ ਨੇ ਸਾਨੂੰ ਅੱਜ ਇੱਥੇ ਲੈ ਕੇ ਆਂਦਾ, ਲੋਕ ਆਪੇ ਫਤਵਾ ਦੇਣਗੇ।
ਪੰਜਾਬ ਦੇ ਕੈਬਨਿਟ ਮੰਤਰੀ ਨੇ ਤੁਹਾਡੇ ਪਿਤਾ ਜੀ, ਅਹ ਕਿਵੇਂ ਦੇਖਦੇ ਹੋ? ਲੋਕ ਬੜੇ ਦਾਅਵੇ ਕਰਦੇ ਸੀ, ਬੜੇ ਅਹ, ਇਲਜ਼ਾਮ ਲਾਉਂਦੇ ਸੀ, ਹੁਣ ਉਹ ਇਲਜ਼ਾਮਾਂ ਦਾ ਨਤੀਜਾ ਕੀ ਸਾਹਮਣੇ ਆਊਗਾ ਕੁਝ?
ਅਹ ਦੇਖੋ ਜੀ, ਪੰਦਰਾਂ ਸੋਲਾਂ ਲੱਖ ਬੰਦੇ ਦੀ ਅਸੀਂ ਨੁਮਾਇੰਦਗੀ ਕਰਨੀ ਹੈ। ਸਾਰੇ ਬੰਦੇ ਨਹੀਂ ਵੀ ਖੁਸ਼ ਹੁੰਦੇ ਕਿਸੇ ਵੀ ਸਰਕਾਰ ਤੋਂ। ਜਿਨ੍ਹਾਂ ਨੇ ਇਲਜ਼ਾਮ ਲਾਉਣੇ ਆ, ਇਹ ਉਹਨਾਂ ਦੀ ਬਿਰਤੀ ਹੈ। ਜੋ ਉਸ ਰੋਸ ਚੋਂ ਜਾਂ ਵਿਰੋਧ ਚੋਂ ਜੋ ਵੀ ਸਾਨੂੰ ਇਹ ਲੱਗਦਾ ਹੋਇਆ ਰਹਿੰਦਾ, ਉਹਨੂੰ ਕਰਨ ਦੀ ਹਮੇਸ਼ਾ ਕੋਸ਼ਿਸ਼ ਕਰਦੇ ਜਾਵਾਂਗੇ। ਚੜ੍ਹਦੀ ਕਲਾ ਨਾਲ ਵਿਚਰ ਰਹੇ ਹਾਂ, ਇਸੇ ਤਰੀਕੇ ਨਾਲ ਇੱਕ ਜੂਨ ਤੱਕ ਕੰਪੇਨ ਕਰਾਂਗੇ। ਹਰ ਵੀਰ ਭਰਾ ਦਾ ਦੁੱਖ ਤੇ ਸੁੱਖ ਸਿਰ ਮੱਥੇ ਆ, ਹਮੇਸ਼ਾ ਨਾਲ ਖੜੇ ਹਾਂ।
ਖੁੱਡੀਆਂ ਪਰਿਵਾਰ ਹਮੇਸ਼ਾ ਦਰਵੇਸ਼ ਪਰਿਵਾਰ ਗਿਣਿਆ ਗਿਆ ਹੈ ਔਰ ਰਾਜਨੀਤੀ ਦੇ ਵਿੱਚ ਤੀਹ ਸਾਲਾਂ ਉਹ ਜੋ ਰਾਜਨੀਤੀ ਸੀਗੀ, ਉਹ ਸਾਂਸਦ ਤੁਹਾਡੇ ਦਾਦਾ ਜੀ ਸੀਗੇ, ਤਾਂ ਉਹ ਸਾਂਸਦ ਹੁਣ ਗੁਰਮੀਤ ਸਿੰਘ ਖੁੱਡੀਆਂ ਜੀ ਬਣੇ।
ਪਹਿਲਾਂ ਤਾਂ ਹੀ ਮੈਂ ਕਹਿਣਾ, ਮੈਂ ਦਾਦਾ ਜੀ ਦਾ ਕੱਦ ਬੜਾ ਉੱਚਾ ਸੀ, ਦਰਵੇਸ਼ ਸਿਆਸਤਦਾਨ ਉਹਨਾਂ ਲਈ ਲਿਖਿਆ ਜਾਂਦਾ ਹੈ। ਉਹਨਾਂ ਤੋਂ ਅੱਗੇ ਚਲੋ ਕਈਆਂ ਨੂੰ ਲੱਗਦਾ ਵੀ ਪਾਪਾ ਲਈ ਵੀ ਇਹ ਸ਼ਬਦ ਵਰਤਦੇ, ਪਰ ਮੈਂ ਹਮੇਸ਼ਾ ਕਹਿਣਾ ਹੁੰਦਾ ਉਹਨਾਂ ਦੀ ਰਾਜਨੀਤੀ ਬੜੀ ਉੱਚੀ ਸੁੱਚੀ ਸੀ, ਉਹਨਾਂ ਦੇ ਨਾਲ ਹੈ। ਕੋਸ਼ਿਸ਼ ਕਰੀਦੀ ਹੈ ਵੀ ਉਹਨੂੰ ਦਾਗ ਨਾ ਲਵਾਈਏ, ਸਾਰਾ ਦਿਨ ਜ਼ੋਰ ਲਾਉਣੇ ਆ। ਹਾਂ, ਦੁਬਾਰੇ ਲੋਕਾਂ ਨੇ ਮੌਕਾ ਦਿੱਤਾ ਹੈ ਤੇ ਯਕੀਨ ਦਿਵਾਉਣੇ ਆ ਵੀ ਇਹ ਆਵਾਜ਼ ਹਮੇਸ਼ਾ ਪੰਜਾਬ ਲਈ ਸੰਸਦ ਦੇ ਵਿੱਚ ਗੂੰਜਦੀ ਰਹੂਗੀ ਜੇ ਲੋਕ ਮੌਕਾ ਦਿੰਦੇ।
ਬਿਲਕੁਲ, ਜੇ ਲੋਕ ਮੌਕਾ ਦੇ। ਅੱਜ ਆਮ ਆਦਮੀ ਪਾਰਟੀ ਵੱਲੋਂ ਚੋਣ ਪ੍ਰਚਾਰ ਤੇਜ਼ ਕਰਦੇ ਹੋਏ ਰੋਡ ਸ਼ੋਅ ਕੱਢਿਆ ਗਿਆ, ਕਿਵੇਂ ਦੇਖਦੇ ਹੋ?
ਆਮ ਆਦਮੀ ਪਾਰਟੀ ਦੇ ਯੂਥ ਵਿੰਗ ਵੱਲੋਂ ਅੱਜ ਬਠਿੰਡਾ ਦੇ ਵਿੱਚ ਚੋਣ ਪ੍ਰਚਾਰ ਦਾ ਆਗਾਜ਼ ਕੀਤਾ ਗਿਆ। ਮੋਟਰਸਾਈਕਲ ਰੈਲੀ ਇੱਕ ਡੂਮ ਵਾਲੀ ਤੋਂ ਲੈ ਕੇ ਸੰਗਤ ਮੰਡੀ ਤੱਕ ਲਈ ਕੱਢੀ ਗਈ ਹੈ। ਸਾਰੇ ਹੀ ਭਰਾਵਾਂ ਦਾ ਬਹੁਤ ਵਧੀਆ ਹੁੰਗਾਰਾ ਮਿਲਿਆ। ਮੈਂ ਧੰਨਵਾਦ ਕਰਦਾ ਸਾਰੇ ਜਿੰਨੇ ਮੇਰੇ ਵੱਡੇ ਛੋਟੇ ਭਰਾ ਅੱਜ ਦੇ ਇਸ ਫੰਕਸ਼ਨ 'ਚ ਪਹੁੰਚੇ ਆ, ਉਹਨਾਂ ਦਾ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਬਾਕੀ ਅੱਗੇ ਵੀ ਦਿਨ ਬ ਦਿਨ ਅੱਜ ਸਾਰੇ ਕੈਂਡੀਡੇਟ ਮੈਦਾਨ 'ਚ ਆ ਗਏ। ਬਾਦਲਾਂ ਨੇ ਵੀ ਆਪਦਾ ਅਨਾਉਂਸ ਕਰਤਾ, ਬੀਬਾ ਹਰਸਿਮਰਤ ਕੌਰ ਬਾਦਲ ਦਾ, ਜੋ ਕਿ ਕਾਫੀ ਦਿਨਾਂ ਤੋਂ ਡਰ ਰਹੇ ਸੀ, ਪਰ ਅੱਜ ਜਦੋਂ ਕੋਈ ਗੱਲ ਨਹੀਂ ਬਣੀ, ਅਖੀਰ ਉਹਨਾਂ ਨੂੰ ਲੜਨ ਵਾਸਤੇ ਆਉਣਾ ਹੀ ਪਿਆ ਮੈਦਾਨ 'ਚ।
ਅੱਜ ਵੱਡੀ ਜ਼ਿੰਮੇਵਾਰੀ ਮਿਲੀ ਹੈ ਤੁਹਾਡੇ ਕੋਲ, ਪਹਿਲਾਂ ਵੱਡੀ ਜ਼ਿੰਮੇਵਾਰੀ ਵੀ ਸੀ, ਹੁਣ ਵੀ ਵੱਡੀ ਜ਼ਿੰਮੇਵਾਰੀ ਮਿਲੀ ਹੈ, ਕਿਵੇਂ ਉਸ ਦੇ ਪੂਰੇ ਲਓਗੇ?
ਕੋਸ਼ਿਸ਼ ਕਰਾਂਗੇ ਜੀ, ਜਿੰਨੇ ਆ ਭਰਾ ਖੜੇ ਆ ਨਾਲ ਸਾਰਿਆਂ ਦਾ ਸਾਥ ਹੈ ਤਾਂ ਖਰੇ ਉਤਰਨ ਦੀ ਕੋਸ਼ਿਸ਼ ਸੌ ਪਰਸੈਂਟ ਸੌ ਕਰਾਂਗੇ।
ਅੱਜ ਆਮ ਆਦਮੀ ਪਾਰਟੀ ਵੱਲੋਂ ਸੰਗਤ ਬਲਾਕ ਦਾ ਚੋਣ ਪ੍ਰਚਾਰ ਦਾ ਆਗਾਜ਼ ਕੀਤਾ, ਕਿਵੇਂ ਦੇਖਦੇ ਹੋ?
ਬਹੁਤ ਵਧੀਆ ਹੁੰਗਾਰਾ ਮਿਲਿਆ। ਸਾਰੇ ਯੂਥ ਵਿੰਗ ਦੇ ਨੌਜਵਾਨ ਸਾਥੀ ਸਾਡੇ ਨਾਲ ਅੱਜ ਚੱਲੇ ਨੇ। ਡੂਮ ਵਾਲੀ ਪਿੰਡ ਤੋਂ ਲੈ ਕੇ ਨਰਸਿੰਘ ਕਲੋਨੀ ਹੁੰਦੇ ਹੋਏ ਪਥਰਾਲਾ, ਰੁਲਦੂ ਵਾਲਾ ਵੀ ਦੀ ਇਹ ਰੋਡ ਸ਼ੋਅ ਕੀਤਾ ਗਿਆ, ਜਿਹਦੀ ਕਾਫੀ ਪ੍ਰਸ਼ੰਸਾ ਵੀ ਹੋ ਰਹੀ ਸੀ ਔਰ ਕਾਫੀ ਲੋਕਾਂ ਦਾ ਸਾਥ ਵੀ ਮਿਲ ਰਿਹਾ ਸੀ, ਪਿਆਰ ਵੀ ਮਿਲ ਰਿਹਾ ਸੀ। ਬਹੁਤ ਵਧੀਆ ਰੋਡ ਸ਼ੋਅ ਹੋਇਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਾਰਿਆਂ ਨੂੰ ਮੁਬਾਰਕਬਾਦ ਦਿੰਦੇ ਹਾਂ।
ਦਾ ਸੰਸਦ ਦੇ ਵਿੱਚ ਇਹ ਆਵਾਜ਼ ਲਗਾਤਾਰ ਗੂੰਜਦੀ ਰਹੂਗੀ। ਤਮਾਮ ਇਹ ਕਾਫਲਾ ਹੈ ਜਿਹੜਾ ਇਹ ਸੰਗਤ ਬਲਾਕ ਦੇ ਵੱਖ-ਵੱਖ ਪਿੰਡਾਂ ਦੇ ਵਿੱਚ ਜਾਣਾ ਹੈ। ਇਸ ਕਾਫਲੇ ਨੇ ਲਗਾਤਾਰ ਅ, ਖੁੱਡੀਆਂ ਪਰਿਵਾਰ ਅ, ਸਿਆਸਤ ਦੇ ਵਿੱਚ ਗਰਮਾਇਆ ਹੋਇਆ, ਤਾਂ ਲਗਾਤਾਰ ਅ, ਦੋਨੇ ਬੇਟੇ ਖੁੱਡੀਆਂ ਸਾਹਿਬ ਦੇ ਅਤੇ ਅ, ਗੁਰਮੀਤ ਸਿੰਘ ਖੁੱਡੀਆਂ ਆਪ ਖੁਦ ਵੀ ਲਗਾਤਾਰ ਕੰਪੇਨ ਕਰਦੇ ਹੋਏ ਨਜ਼ਰ ਆ ਰਹੇ ਨੇ। ਤਮਾਮ ਇਹ ਤਸਵੀਰਾਂ ਡੂਮਵਾਲੀ ਦੀਆਂ ਨੇ, ਜਿੱਥੇ ਕਿ ਲਗਾਤਾਰ ਅ, ਪਿੰਡ ਵਾਸੀ ਅਤੇ ਅ, ਸੰਗਤ ਦੇ ਲੋਕ ਆ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਦੇ ਸਮਰਥਨ ਦੇ ਵਿੱਚ ਨਿਕਲਦੇ ਅ, ਸਾਹਮਣੇ ਆਏ ਨੇ। ਤਾਂ ਤਾਂ ਇਹੀ ਕਾਫਲਾ ਵੱਡਾ ਜਿਹੜਾ ਅ, ਕ- ਕਈ ਪਿੰਡਾਂ ਦੇ ਵਿੱਚ ਹੋ ਕੇ ਨਿਕਲਣਾ। ਤਾਂ ਇਹ ਤਸਵੀਰਾਂ ਨੇ ਡੂਮਵਾਲੀ ਤੋਂ, ਜਿੱਥੇ ਕਿ ਗੁਰਮੀਤ ਸਿੰਘ ਖੁੱਡੀਆਂ ਦੇ ਬੇਟੇ ਅਮਿਤ ਖੁੱਡੀਆਂ ਵੀ ਲਗਾਤਾਰ ਸਿਆਸਤ ਦੇ ਵਿੱਚ ਆ ਰਹੇ ਨੇ। ਤਾਂ ਬਣੇ ਰਹੋ Punjab Haryana live ਨਾਲ। ਇਹ ਰਿਪੋਰਟ ਸੰਗਤ।